ਸਤਿ SHREE AAKAL ji, ਤੁਹਾਡਾ ਸਵਾਗਤ ਹੈ ਤੁਹਾਡੇ YouTube channel ਤੇ। ਮੈਨੂੰ ਭੈਣਾਂ ਦੇ ਬਹੁਤ ਸਾਰੇ ਮੈਸੇਜ ਕਮੈਂਟ ਆ ਰਹੇ ਸੀ ਕਿ ਦੀਦੀ ਤੁਸੀਂ ਸੂਟਾਂ ਦੀ ਪਿੱਕ ਵਾਲੀ ਵੀਡੀਓ ਨਾ ਬਣਾਇਆ ਕਰੋ, ਬਲਕਿ ਪ੍ਰੋਪਰ ਸੂਟਾਂ ਨੂੰ ਖੋਲ੍ਹ ਕੇ ਦਿਖਾਇਆ ਕਰੋ। ਤੇ ਤੁਹਾਡੀ ਡਿਮਾਂਡ ਤੇ ਮੈਂ ਵੀਡੀਓ ਬਣਾਈ ਹੈ ਜੀ। ਜਿਹੜਾ ਆਪਾਂ ਇਹ ਸੂਟ ਦਿਖਾ ਰਹੇ ਹਾਂ ਤੁਹਾਨੂੰ, ਇਹ ਕਿਸੇ ਕਸਟਮਰ ਦਾ ਆਪਾਂ ਰੈਡੀ ਕਰਵਾ ਕੇ ਦਿੱਤਾ ਹੋਇਆਗਾ। ਉਹਨਾਂ ਦੀ ਡਿਮਾਂਡ ਸੀ ਕਿ ਸੂਟ ਤੇ ਕਲੀਆਂ ਹੋਣ ਤੇ ਆਪਾਂ ਉਹਨਾਂ ਨੂੰ ਕਲੀਆਂ ਪਵਾ ਕੇ ਦਿੱਤੀਆਂ ਨੇ। ਬਾਹਾਂ ਤੇ ਸੇਮ ਡਿਜ਼ਾਈਨ ਆਵੇਗਾ ਤੇ ਉਹਨਾਂ ਦੇ ਵਿਚਾਲੇ ਜਿਹੜਾ ਆਪਾਂ ਡਾਟਸ ਪਵਾਏ ਜਰੀ ਨਾਲ, ਪ੍ਰੋਪਰ ਲੈਂਥ ਆ ਜੀ। ਤੇ ਤੁਸੀਂ ਜੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਘੱਟ ਪ੍ਰਾਈਸ ਦੇ ਵਿੱਚ ਅਸੀਂ ਵਰਕ ਕਰਵਾ ਕੇ ਦੇ ਸਕਦੇ ਹਾਂ। ਤੁਸੀਂ ਸਾਡਾ ਸਟੱਫ ਵੀ ਲੈ ਸਕਦੇ ਹੋ ਜਿਹੜਾ ਅਸੀਂ ਵੀਡੀਓ ਦੇ ਵਿੱਚ ਪਾਇਆ ਕਰਾਂਗੇ, ਉਸ ਤੇ ਵੀ ਤੁਸੀਂ ਲੈ ਕੇ ਸਾਨੂੰ ਮੈਸੇਜ ਕਰਕੇ ਆਪਣਾ ਵਰਕ ਵਾਲਾ ਡਿਜ਼ਾਈਨ ਭੇਜ ਕੇ ਵਰਕ ਕਰਵਾ ਸਕਦੇ ਹੋ ਜਾਂ ਖੁਦ ਦਾ ਵੀ ਤੁਸੀਂ ਦੱਸ ਸਕਦੇ ਹੋ। ਤੇ ਹੁਣ ਪਸ਼ਮੀਨੇ ਦੇ ਵਿੱਚ ਆਪਣੇ ਕੋਲੇ ਦੋ ਕਲਰ ਰਹਿ ਗਏ ਆ ਜੀ, ਅੰਗੂਰੀ ਕਲਰ ਇੱਕ ਦੇ ਵਿੱਚ ਤੇ ਇੱਕ ਗਾਜਰੀ ਕਲਰ ਆ। ਤੇ ਜੇ ਤੁਹਾਨੂੰ ਕੋਈ ਕਲਰ ਚਾਹੀਦਾ ਗਾ ਤੁਸੀਂ ਮੈਸੇਜ ਕਰਕੇ ਦੱਸ ਸਕਦੇ ਹੋ, ਤੁਹਾਨੂੰ ਅਸੀਂ ਡਿਲੀਵਰ ਕਰ ਸਕਦੇ ਹਾਂ। ਤੇ ਇਹ ਆਪਾਂ ਵੈਲਵਟ ਦੀ ਮੈਚਿੰਗ ਦਿਖਾ ਰਹੇ ਹਾਂ ਤੁਹਾਨੂੰ। ਇਹ ਵੱਡੇ ਪਣੇ ਵਾਲੀ ਆਵੇਗੀ ਜੀ, ਪਲੇਨ ਬਾਟਮ ਆ ਜੀ ਤੇ ਕੋਟਰਾਈਜ਼ ਦੀ ਸ਼ਰਟ ਆ ਜੀ, ਮਾਫ ਕਰਨਾ ਕੋਟਰਾਈਜ਼ ਦੀ ਸ਼ਰਟ ਆ ਤੇ ਵੈਲਵਟ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ। ਤੇ ਇਹਦੇ ਵਿੱਚ ਇੱਕ ਇਹ ਵਾਲਾ ਕਲਰ ਆ ਤੇ ਇਹ ਥੋੜਾ ਤੁਹਾਨੂੰ ਗਾਜਰੀ ਜਿਹਾ ਦਿਸ ਰਿਹਾ ਹੈਗਾ, ਇਹਦੇ ਵਿੱਚ ਪਿੰਕ ਪਿੰਕ ਸ਼ੇਡ ਆ ਜੀ, ਤੁਹਾਨੂੰ ਗਾਜਰੀ ਦਿਸਿਆ ਹੋਵੇਗਾ। ਤੇ ਇਹਦੇ ਵਿੱਚ ਇੱਕ ਹੋਰ ਕਲਰ ਆ ਇਹ ਵਾਲਾ, ਇੱਕ ਇਹ ਵਾਲਾ ਡਿਜੀਟਲ ਸ਼ਰਟ ਆ ਤੇ ਇਹਦੇ ਨਾਲ ਅੰਗੂਰੀ ਕਲਰ ਆ, ਪਲੇਨ ਬਾਟਮ ਆ ਜਿਹੜੀ ਅੰਗੂਰੀ ਕਲਰ ਦੀ ਆ, ਥੋੜੀ ਜਿਹੀ ਲਾਈਟ ਜਿਹੀ ਆ, ਇਹਦੇ ਵਿੱਚ ਡਾਰਕ ਦਿਸ ਰਹੀ ਆ। ਤੇ ਤੁਹਾਨੂੰ ਜਿਹੜਾ ਪਸੰਦ ਆਉਂਦਾ ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਜਾਂ ਟਿਕ ਲਗਾ ਕੇ WhatsApp number same ਹੀ ਆਪਣਾ, ਉਹ ਤੇ ਆਰਡਰ ਕਰਵਾ ਸਕਦੇ ਹੋ। ਇੱਕ ਇਹ ਵਾਲਾ ਕਲਰ ਹੈ ਜੀ, ਬਲੈਕ ਆ ਤੇ ਸਕਾਈ ਕਲਰ ਸ਼ਰਟ ਆ, ਫਲਾਵਰ ਬਣੇ ਹੋਏ ਆ, ਛੋਟੇ ਛੋਟੇ ਫਲਾਵਰ ਨੇ। ਤੇ ਇਹਦੇ ਵਿੱਚ ਆਪਣੇ ਕੋਲੇ ਚਾਰ ਸੂਟ ਨੇ। ਤੁਹਾਨੂੰ ਜਿਹੜਾ ਪਸੰਦ ਆਉਂਦਾ ਗਾ ਤੁਸੀਂ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਕਰਵਾ ਸਕਦੇ ਹੋ। ਇਹ ਜਾਰਜੱਟ ਦੇ ਆ ਜੀ, ਫੋਕਸ ਲਾਈਨਾਂ ਵਾਲੀ ਜਾਰਜੱਟ ਆਵੇਗੀ, ਪਲੇਨ ਰਾਣੀ ਕਲਰ ਆ, ਥੋੜਾ ਜਿਹਾ ਕਲਰ ਦਾ ਫਰਕ ਆਵੇਗਾ ਜੀ ਕੈਮਰੇ ਦੇ ਵਿੱਚ। ਤੇ ਇਹ ਡਿਜੀਟਲ ਸ਼ਰਟ ਆ ਜਾਰਜੱਟ ਦੀ ਵੱਡੇ ਪਣੇ ਵਾਲੀ। ਤੇ ਇਹਦੇ ਵਿੱਚ ਇੱਕ ਹੋਰ ਡਿਜ਼ਾਈਨ ਆ, ਇਹ ਵੀ ਜਾਰਜੱਟ ਦੀ ਆ ਸ਼ਰਟ ਜੀ। ਤੇ ਇਹਦੇ ਨਾਲ ਥੋੜਾ ਜਿਹਾ ਰਾਣੀ ਕਲਰ ਕਹਿ ਲਓ, ਰਾਣੀ ਵੀ ਨਹੀਂ, ਥੋੜਾ ਜਿਹਾ ਗਾਜਰੀ ਡਾਰਕ ਸ਼ੇਡ ਜਿਹਾ ਬਾਟਮ ਲੱਗੀ ਹੋਈ ਆ।
ਤੇ ਤੁਹਾਨੂੰ ਵੀਡੀਓ ਦੇ ਵਿੱਚ ਜਿਹੜਾ ਵੀ ਸੂਟ ਪਸੰਦ ਆਉਂਦਾ ਗਾ ਜੀ, ਤੁਸੀਂ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ WhatsApp number ਤੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦੀ ਜਿਹੜੀ ਡਿਲੀਵਰੀ ਹੋਇਆ ਕਰੂਗੀ, ਫ੍ਰੀ ਹੋਇਆ ਕਰੂ ਜੀ, ਕੋਈ ਡਿਲੀਵਰੀ ਚਾਰਜ ਨਹੀਂ ਲੱਗਿਆ ਕਰੇਗਾ ਤੇ ਪੇਮੈਂਟ ਆਪਣੀ ਉਵੇਂ ਰਹੇਗੀ ਜੀ।